ਵਿਆਹ ਤੇ ਵਿਆਹ ਤੋਂ ਬਾਅਦ ਪਤੀ ਪਤਨੀ ਦੇ ਹੁੰਦੇ ਝਗੜੇ ਲਗਾਤਾਰ ਇਹ ਵੱਧਦੇ ਜਾ ਰਹੇ ਨੇ ਤੇ ਇਸ ਦੇ ਵਧਣ ਦਾ ਕਾਰਨ ਬਹੁਤੇ ਬੁੱਧੀਜੀਵੀਆਂ ਤੱਕ ਨੂੰ ਸਮਝ ਨਹੀਂ ਆ ਪਾ ਰਿਹਾ। ਘਰ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਰਹੇ ਨੇ ਕਿ ਕਦੇ ਤਾਂ ਪਤਨੀ ਦੇ ਵੱਲੋਂ ਹੀ ਆਪਣੀ ਜਾਨ ਦਿੱਤੀ ਜਾਂਦੀ ਹੈ ਤੇ ਕਦੇ ਪਤੀ ਦੇ ਵੱਲੋਂ। ਕਈ ਵਾਰ ਇਹੋ ਜਿਹੇ ਹਾਲਾਤ ਵੀ ਦੇਖਣ ਨੂੰ ਮਿਲੇ। ਬੀਤੇ ਜਿਹੀ ਖਬਰ ਇਹੋ ਜਿਹੀ ਆਈ ਸੀ ਕਿ ਇੱਕ ਪਿਓ ਦੇ ਵੱਲੋਂ ਆਪਣੇ ਹੀ ਬੱਚਿਆਂ ਨੂੰ ਚੱਕ ਲਿਆ ਗਿਆ, ਜੋ ਕਿ ਆਪਣੀ ਮਾਂ ਦੇ ਨਾਲ ਰਹਿ ਰਹੇ ਸਨ। ਹੁਣ ਇੱਥੇ ਇੱਕ ਪਿਤਾ ਦਾ ਪਿਆਰ ਤੁਸੀਂ ਕਹਿ ਸਕਦੇ ਹੋ ਕਿ ਉਹ ਆਪਣੇ ਬੱਚਿਆਂ ਤੋਂ ਬਿਨਾਂ ਨਹੀਂ ਰਹਿ ਪਾਇਆ ਸੀ, ਜਾਂ ਫਿਰ ਉਸ ਦੇ ਅੰਦਰ ਗੁੱਸਾ ਤੇ ਨਫ਼ਰਤ ਹੀ ਇੰਨੀ ਸੀ ਕਿ ਉਹ ਆਪਣੀ ਪਤਨੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਖੁਸ਼ ਨਹੀਂ ਦੇਖਣਾ ਚਾਹੁੰਦਾ ਸੀ। ਇਸ ਦੇ ਲਈ ਉਹਨੇ ਆਪਣੇ ਬੱਚਿਆਂ ਨੂੰ ਵੀ ਪਰੇਸ਼ਾਨ ਕੀਤਾ ਅਤੇ ਬੱਚਿਆਂ ਨੂੰ ਜ਼ਬਰਦਸਤੀ ਉੱਥੋਂ ਚੱਕ ਲਿਆ। ਭਾਵੇਂ ਕਿ ਉਹ ਚੀਕਾਂ ਮਾਰਦੇ ਰਹੇ, ਰੋਂਦੇ ਰਹੇ, ਪਰ ਉਸ ਪਿਓ ਨੂੰ ਤਰਸ ਨਹੀਂ ਆਇਆ ਉਹਨਾਂ ਬੱਚਿਆਂ ਦੇ ਉੱਪਰ। ਹੁਣ ਬਿਲਕੁਲ ਇੱਕ ਇਹੋ ਜਿਹਾ ਹੀ ਮਾਮਲਾ ਸਾਹਮਣੇ ਆਇਆ, ਪਰ ਇੱਥੇ ਆਪਣੇ ਹੀ ਬੱਚਿਆਂ ਨੂੰ ਚੁੱਕਣ ਵਾਲਾ ਇੱਕ ਪਿਓ ਨਹੀਂ, ਸਗੋਂ ਇੱਕ ਮਾਂ ਹੈ। ਇਹ ਸਾਰੀ ਘਟਨਾ ਦਰਸ਼ਨ ਵੈਨਿਊ ਵਿਖੇ ਵਾਪਰੀ ਹੈ, ਜਿੱਥੇ ਪਤਾ ਲੱਗਿਆ ਕਿ ਹਰਿੰਦਰ ਸਿੰਘ ਨਾਮ ਦੇ ਇੱਕ ਮੁੰਡੇ ਦਾ ਵਿਆਹ ਵੈਲੈਂਟਾਈਨਸ ਡੇ ਦੇ ਉੱਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਗੁਰਪ੍ਰੀਤ ਕੌਰ ਨਾਮ ਦੀ ਕੁੜੀ ਦੇ ਨਾਲ ਹੋਇਆ ਸੀ। ਵਿਆਹ ਤੋਂ ਕੁਝ ਸਮੇਂ ਬਾਅਦ ਇਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਹਦਾ ਨਾਮ ਬਹੁਤ ਹੀ ਸੋਹਣਾ ਹਰਨਾਜ਼ ਕੌਰ ਰੱਖਿਆ ਗਿਆ ਸੀ। ਇੰਜ ਲੱਗਦਾ ਹੁੰਦਾ ਹੈ ਕਿ ਪਤੀ ਪਤਨੀ ਦੇ ਵਿਚਾਲੇ ਜਦੋਂ ਇੱਕ ਬੱਚਾ ਆ ਜਾਂਦਾ ਹੈ ਤਾਂ ਸਾਰੇ ਹਾਲਾਤ ਬਦਲ ਜਾਂਦੇ ਨੇ, ਸੁਧਰ ਜਾਂਦੇ ਨੇ। ਅਕਸਰ ਕਿਹਾ ਜਾਂਦਾ ਹੈ, ਵੱਡੇ ਬਜ਼ੁਰਗ ਵੀ ਇਹੀ ਸਲਾਹ ਦਿੰਦੇ ਹੁੰਦੇ ਸੀ ਪੁਰਾਣੇ ਸਮਿਆਂ ਤੋਂ ਲੈ ਕੇ ਹੁਣ ਤੱਕ ਕਿ ਜੇਕਰ ਘਰ ਦੇ ਹਾਲਾਤ ਵਿਗੜੇ ਹੋਏ ਨੇ ਤਾਂ ਤੁਸੀਂ ਘਰ ਦੇ ਵਿੱਚ ਇੱਕ ਨਵਾਂ ਮਹਿਮਾਨ ਲੈ ਆਓ, ਉਸ ਤੋਂ ਬਾਅਦ ਘਰ ਦੇ ਹਾਲਾਤ ਬਦਲ ਜਾਣਗੇ। ਪਰ ਅੱਜ ਕੱਲ੍ਹ ਇਹੋ ਜਿਹੇ ਹਾਲਾਤ ਹੋਰ ਵਿਗੜ ਰਹੇ ਨੇ, ਕਿਉਂਕਿ ਇਸ ਘਟਨਾ ਦੇ ਵਿਚਾਲੇ ਵੀ ਇਹੀ ਕੁਝ ਦੇਖਣ ਨੂੰ ਮਿਲਿਆ, ਜਿੱਥੇ ਘਰ ਦੇ ਵਿੱਚ ਧੀ ਹੋਣ ਤੋਂ ਬਾਅਦ ਵੀ ਪਤੀ ਅਤੇ ਪਤਨੀ ਦੀ ਆਪਸ ਦੇ ਵਿੱਚ ਨਹੀਂ ਬਣੀ। ਤੇ ਅੱਜ ਹਾਲਾਤ ਇਹ ਬਣ ਗਏ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਨ੍ਹਾਂ ਦਾ ਵਿਆਹ ਹੋਇਆ ਸੀ, ਬਾਅਦ ਦੇ ਵਿੱਚ ਇਸ ਮਾਂ ਦੇ ਵੱਲੋਂ ਪਹਿਲਾਂ ਉਹ ਪੇਕੇ ਘਰ ਚਲੀ ਗਈ ਇਸ ਧੀ ਨੂੰ ਛੱਡ ਕੇ, ਜਿਸ ਤਰੀਕੇ ਦੇ ਨਾਲ ਇਸ ਪਿਤਾ ਦੇ ਵੱਲੋਂ ਦੱਸਿਆ ਗਿਆ ਹੈ, ਸਹੁਰੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਡੀ ਨੂੰਹ ਪਹਿਲਾਂ ਆਪਣੀ ਧੀ ਨੂੰ ਇੱਥੇ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ ਸੀ ਅਤੇ ਹੁਣ ਉਹ ਚੱਕਣ ਦੇ ਲਈ ਆ ਗਈ। ਘਰ ਦੇ ਅੰਦਰ ਦਾਖਲ ਹੋਣ ਦਾ ਤਰੀਕਾ ਇਹਨਾਂ ਦਾ ਇਹ ਸੀ ਕਿ ਕਿਹਾ ਗਿਆ ਕਿ ਅਸੀਂ ਕੋਈ ਜਾਂਚ ਪੜਤਾਲ ਦੇ ਲਈ ਆਏ ਹੋਏ ਹਾਂ, ਪਰ ਜਿਵੇਂ ਹੀ ਘਰ ਦੇ ਦਰਵਾਜ਼ੇ ਖੋਲ੍ਹੇ ਜਾਂਦੇ ਨੇ, ਉਹ ਸਿੱਧਾ ਹੀ ਬੈੱਡਰੂਮ ਦੇ ਵਿੱਚ ਜਾਂਦੇ ਨੇ ਅਤੇ ਜਾ ਕੇ ਉਸ ਮਾਸੂਮ ਬੱਚੀ ਨੂੰ ਚੱਕਿਆ ਜਾਂਦਾ ਹੈ ਅਤੇ ਉਸ ਦੀ ਮਾਂ ਆਪਣੇ ਨਾਲ ਲੈ ਗਈ। ਹੁਣ ਤੁਸੀਂ ਇਹੋ ਜਿਹੀਆਂ ਘਟਨਾਵਾਂ ਨੂੰ ਦੇਖਦੇ ਹੋਏ ਕੀ ਮਹਿਸੂਸ ਕਰਦੇ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਮਾਂ-ਪਿਓ ਦੇ ਦਿਲ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਇੱਕ ਚੀਸ ਰਹਿ ਜਾਂਦੀ ਹੈ, ਇੱਕ ਪਿਆਰ ਹੁੰਦਾ, ਇੱਕ ਦਰਦ ਹੁੰਦਾ ਹੈ, ਜਿਸ ਦੇ ਕਾਰਨ ਉਹ ਮਜਬੂਰ ਹੋ ਜਾਂਦੇ ਨੇ ਆਪਣੇ ਹੀ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਚੱਕਣ ਦੇ ਲਈ ਅਤੇ ਸਦਾ ਦੇ ਲਈ ਕੋਰਟ ਕਚਹਿਰੀਆਂ ਦੇ ਵਿੱਚ ਪੁਲਿਸ ਦੇ ਚੱਕਰ ਕੱਟਣ ਲਈ?
ਜਾਂ ਫਿਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਸਾਰੀਆਂ ਵਾਰਦਾਤਾਵਾਂ ਜਾਂ ਘਟਨਾਵਾਂ ਨੂੰ ਅੰਜਾਮ ਇਸ ਕਰਕੇ ਦਿੱਤਾ ਜਾਂਦਾ ਹੈ ਕਿ ਮੇਰਾ ਦੂਸਰਾ ਲਾਈਫ ਪਾਰਟਨਰ, ਮੇਰਾ ਜਿਹੜਾ ਪਾਰਟਨਰ ਹੈ, ਉਹ ਕਿਸ ਤਰ੍ਹਾਂ ਖੁਸ਼ ਰਹਿ ਸਕਦਾ ਹੈ। ਕੀ ਵਿਚਾਰ ਨੇ ਤੁਹਾਡੇ, ਜ਼ਰੂਰ ਦੱਸਿਓ।
ਜੀਟੀ ਰੋਡ ਤੇ ਸਥਿਤ ਦਰਸ਼ਨ ਐਵੈਨਿਊ ਦੇ ਰਹਿਣ ਵਾਲੇ ਭੁਪਿੰਦਰਪਾਲ ਸਿੰਘ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਕਿ ਲੁਧਿਆਣਾ ਦੇ ਇੱਕ ਪਰਿਵਾਰ ਦੇ ਵੱਲੋਂ ਉਹਨਾਂ ਦੀ ਪੋਤੀ ਨੂੰ ਚੱਕਿਆ ਗਿਆ ਤੇ ਇਹ ਚੱਕਣ ਵਾਲਾ ਕੋਈ ਹੋਰ ਨਹੀਂ ਸਗੋਂ ਉਹਨਾਂ ਦੀ ਨੂੰਹ ਹੈ। ਇਹ ਮਾਮਲਾ ਵਿਆਹ ਤੇ ਵਿਵਾਦ ਦੇ ਨਾਲ ਜੁੜਿਆ ਹੋਇਆ ਤੇ ਉਸ ਤੋਂ ਬਾਅਦ ਮਾਸੂਮ ਬੱਚੇ ਨੂੰ ਜ਼ਬਰਦਸਤੀ ਚੁੱਕਣ ਦੇ ਨਾਲ। ਸ਼ਿਕਾਇਤਕਰਤਾ ਭੁਪਿੰਦਰਪਾਲ ਸਿੰਘ ਨੇ ਆਪਣੀ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਉਹਨਾਂ ਦੇ ਪੁੱਤ ਹਰਿੰਦਰ ਸਿੰਘ ਦਾ ਵਿਆਹ ਦੋ ਹਜ਼ਾਰ ਸੋਲਾਂ ਦੇ ਵਿੱਚ ਲੁਧਿਆਣਾ ਦੀ ਰਹਿਣ ਵਾਲੀ ਗੁਰਪ੍ਰੀਤ ਕੌਰ ਦੇ ਨਾਲ ਕੀਤਾ ਗਿਆ ਸੀ ਅਤੇ ਇਸ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਮ ਹਰਨਾਜ਼ ਕੌਰ ਹੈ। ਦੋ ਸਾਲ ਬਾਅਦ ਵੀ ਪਤੀ ਪਤਨੀ ਦੇ ਸਬੰਧ ਜਦੋਂ ਸੁਧਰੇ ਨਹੀਂ ਤਾਂ ਗੁਰਪ੍ਰੀਤ ਕੌਰ ਆਪਣੇ ਸਹੁਰੇ ਘਰ ਨੂੰ ਛੱਡ ਕੇ ਪੇਕੇ ਘਰ ਚਲੀ ਗਈ ਸੀ। ਭੁਪਿੰਦਰਪਾਲ ਸਿੰਘ ਦੇ ਅਨੁਸਾਰ ਬਾਰਾਂ ਮਈ ਦੋ ਹਜ਼ਾਰ ਵੀਹ ਦੀ ਸਵੇਰ ਕਰੀਬ ਸਾਢੇ ਸੱਤ ਵਜੇ ਸੁਖਪਾਲ ਵੀਰ ਸਿੰਘ, ਕਮਲਦੀਪ ਸਿੰਘ, ਸਵਿੰਦਰ ਕੌਰ, ਗੁਰਪ੍ਰੀਤ ਕੌਰ ਅਤੇ ਇੱਕ ਹੋਰ ਅਗਿਆਤ ਵਿਅਕਤੀ ਕੁਝ ਪੁਲਿਸ ਵਾਲਿਆਂ ਦੇ ਨਾਲ ਉਹਨਾਂ ਦੇ ਘਰ ਪਹੁੰਚਦੇ ਨੇ। ਦਰਵਾਜ਼ਾ ਖੁਲਵਾਇਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਬੈੱਡਰੂਮ ਦੇ ਵਿੱਚ ਪਈ ਉਹਨਾਂ ਦੀ ਪੋਤੀ ਹਰਨਾਜ਼ ਨੂੰ ਉਹ ਲੈ ਜਾਂਦੇ ਨੇ। ਗੁਰਪ੍ਰੀਤ ਕੌਰ ਵੀ ਅੰਦਰ ਆਈ ਸੀ ਉਸ ਸਮੇਂ ਅਤੇ ਆਪਣੀ ਧੀ ਨੂੰ ਉਹ ਗੋਦ ਦੇ ਵਿੱਚ ਚੱਕ ਕੇ ਕਾਰ ਦੇ ਵਿੱਚ ਬੈਠ ਗਈ ਅਤੇ ਉੱਥੋਂ ਹੀ ਸਾਰਾ ਪਰਿਵਾਰ ਚਲਾ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਸ਼ਿਕਾਇਤਕਰਤਾ ਨੇ ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਸੀਆਰਪੀਸੀ ਦੇ ਤਹਿਤ ਨਿਆਂ ਦੀ ਮੰਗ ਕੀਤੀ ਸੀ ਅਤੇ ਰਿਟ ਦਾਇਰ ਕੀਤੀ ਗਈ ਸੀ। ਇੱਕੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਕੋਰਟ ਨੇ ਇਸ ਰਿਟ ਤੇ ਕਾਰਵਾਈ ਦੇ ਆਦੇਸ਼ ਦਿੱਤੇ, ਪਰ ਉਹਨਾਂ ਦੋਸ਼ੀਆਂ ਨੇ ਉੱਪਰੀ ਕੋਰਟ ਦਾ ਰੁਖ ਕਰ ਲਿਆ। ਇੱਕ ਫਰਵਰੀ ਦੋ ਹਜ਼ਾਰ ਬਾਈ ਨੂੰ ਇਸ ਸੰਬੰਧੀ ਹੀ ਹੋਰ ਕਈ ਖੁਲਾਸੇ ਹੁੰਦੇ ਗਏ ਅਤੇ ਹੁਣ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾ ਕੇ ਇਸ ਮਾਮਲੇ ਦੀ ਦੁਬਾਰਾ ਸੁਣਵਾਈ ਹੋਈ ਹੈ, ਜਿਸ ਦੇ ਚਲਦੇ ਹੋਏ ਕੋਰਟ ਨੇ ਸ਼ਿਕਾਇਤਕਰਤਾ ਦੀ ਦਲੀਲਾਂ ਨੂੰ ਮੰਨਦੇ ਹੋਏ ਮਾਮਲਾ ਦਰਜ ਕਰ ਲਿਆ ਹੈ ਅਤੇ ਜਾਂਚ ਪੜਤਾਲ ਸ਼ੁਰੂ ਕਰਨ ਦੇ ਆਦੇਸ਼ ਦਿੱਤੇ ਨੇ।